ਆਸਾ ਮਹੱਲਾ ਪੰਜਵਾਂ। ਨੌ ਨਿਧ ਤੇਰੈ ਸਗਲ ਨਿਧਾਨ, ਇੱਸਾ ਪੁਰਖ ਰਖੈ ਨਿਧਾਨ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮਨ ਬਸਿਆ ਲੱਗੈ ਨਾ ਦੂਖਾ। ਰਹਾਉ। ਜੋ ਤੂੰ ਕਰੈ ਸੋਈ ਪਰਵਾਣ, ਸਾਚੇ ਸਾਹਿਬ ਤੇਰਾ ਸੱਚ ਫਰਮਾਨ। ਜਾਂ ਤੁਧ ਭਾਵੈ ਤਾਂ ਹਰ ਗੁਣ ਗਾਓ, ਤੇਰੇ ਘਰ ਸਦਾ ਸਦਾ ਹੈ ਨਿਆਉ। ਸਾਚੇ ਸਾਹਿਬ ਅਲਖ ਭੇਵ, ਨਾਨਕ ਲਾਇਆ ਲਾਗਾ ਸੇਵ। ਆਸਾ ਮਹੱਲਾ ਪੰਜਵਾਂ। ਨਿਕਟ ਜੀ ਕੈ ਸਦ ਹੀ ਸੰਗਾ, ਕੁਦਰਤ ਵਰਤੈ ਰੂਪ ਅਰ ਰੰਗਾ। ਕਰੈ ਨਾ ਝੁਰੈ ਨਾ ਮਨ ਰੂਪ ਨਹਾਰਾ, ਅਬਿਨਾਸੀ ਅਵਗਤ ਅਗੋਚਰ, ਸਦਾ ਸਲਾਮਤ ਖਸਮ ਹਮਾਰਾ। ਰਹਾਉ। ਤੇਰੇ ਦਾਸਰੇ ਕਉ ਕਿਸ ਕੀ ਕਾਣ, ਜਿਸ ਕੀ ਮੀਰਾ ਰਾਖੈ ਆਣ। ਜੋ ਲੋਢਾ ਪ੍ਰਭ ਕੀਆ ਅਜਾਤ, ਤਿਸ ਲੋਢੇ ਕੋ ਕਿਸ ਕੀ ਤਾਤ। ਬੇਮੁਹਤਾਜਾ ਬੇਪਰਵਾਹੋ, ਨਾਨਕ ਦਾਸ ਕਹੋ ਗੁਰ ਵਾਹੋ। ਆਸਾ ਮਹੱਲਾ ਪੰਜਵਾਂ। ਹਰ ਰਸ ਸੋੜ ਹੋਸੈ ਰਸ ਮਾਤਾ, ਘਰ ਮੈਂ ਬਹਤ ਬਾਹਰ ਉਠ ਜਾਤਾ। ਸੁਣੀ ਨਾ ਜਾਈ ਸਚ ਅੰਮ੍ਰਿਤ ਕਥਾ, ਰਾਰ ਕਰਤ ਝੂਠੀ ਲਗ ਗਾਥਾ। ਰਹਾਉ। ਬਜੋ ਸਾਹਿਬ ਕਾ ਸੇਵ ਬਰਾਨੀ, ਐਸੇ ਗੁਣਹੁ ਅਸਾਧਿਓ ਪ੍ਰਾਨੀ। ਤਿਸ ਸਿਉ ਲੂਕ ਜੋ ਸਦ ਹੀ ਸੰਗੀ, ਕਾਮ ਨ ਆਵੈ ਜੋ ਫਿਰ ਫਿਰ ਮੰਗੀ। ਕਹੁ ਨਾਨਕ ਪ੍ਰਭ ਦੀਨ ਦਿਆਲਾ, ਜਿਉ ਭਾਵੈ ਤਿਉ ਕਰ ਪ੍ਰਿਤਪਾਲਾ। ਆਸਾ ਮਹੱਲਾ ਪੰਜਵਾਂ। ਜੀ ਪ੍ਰਾਨ ਧਨ ਹਰ ਕੋ ਨਾਮ, ਈਹਾ ਊਹਾ ਊਨ ਸੰਗ ਕਾਮ। ਬਿਨ ਹਰ ਨਾਮ ਅਵਰ ਸਭ ਥੋਰਾ, ਤ੍ਰਿਪਤ ਅਗਾਵੈ ਹਰ ਦਰਸ਼ਨ ਮਨ ਮੋਰਾ। ਰਹਾਉ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਕਮਾਵਤ ਨਿਹਾਲ। ਚਰਨ ਕਮਲ ਸਿਉ ਲਾਗੋ ਮਾਨ, ਸਤਿਗੁਰ ਤੂਠੈ ਕੀਨੋ ਦਾਨ। ਨਾਨਕ ਕਉ ਗੁਰ ਦੀਖਿਆ ਦੀਨ, ਪ੍ਰਭ ਅਬਿਨਾਸੀ ਘਟ ਘਟ ਚੀਨ। ਆਸਾ ਮਹੱਲਾ ਪੰਜਵਾਂ। ਅਨੰਦ ਬਿਨੋਦ ਭਰੇ ਪੁਰ ਧਾਰਿਆ, ਆਪਣਾ ਕਾਰਜ ਆਪ ਸਵਾਰਿਆ। ਪੂਰ ਸਮੱਗਰੀ ਪੂਰੇ ਠਾਕਰ ਕੀ, ਭਰਪੁਰ ਧਾਰ ਰਹੀ ਸੋਭ ਜਾ ਕੀ। ਰਹਾਉ। ਨਾਮ ਨਿਧਾਨ ਜਾ ਕੀ ਨਿਰਮਲ ਸੋਏ, ਆਪੇ ਕਰਤਾ ਅਵਰ ਨ ਕੋਏ। ਜੀ ਜੰਤ ਸਭ ਤਾ ਕੈ ਹਾਥ, ਰਬ ਰਹਿਆ ਪ੍ਰਭ ਸਭ ਕੈ ਸਾਥ। ਪੂਰਾ ਗੁਰ ਪੂਰੀ ਬਣਤ ਬਣਾਈ, ਨਾਨਕ ਭਗਤ ਮਿਲੀ ਵਡਿਆਈ। ਆਸਾ ਮਹੱਲਾ ਪੰਜਵਾਂ। ਗੁਰ ਕੈ ਸ਼ਬਦ ਬਨਾਵੋ ਇਹੋ ਮਨ, ਗੁਰ ਕਾ ਦਰਸ਼ਨ ਸੰਚੋ ਹਰ ਧਨ। ਊਤਮ ਮਤ ਮੇਰਾ ਹਿਰਦੈ ਤੂੰ ਆਓ, ਧਿਆਵੋ ਗਾਵੋ ਗੁਣ ਗੋਬਿੰਦਾ, ਅਤਿ ਪ੍ਰੀਤ ਮੋਹਿ ਲਾਗੈ ਨਾਉ। ਰਹਾਉ।
ਤ੍ਰਿਪਤ ਅਘਾਵਨ ਸਾਚੈ ਨਾਏ, ਅਠਸਠ ਮੱਜਨ ਸੰਤ ਤੂਰਾਏ। ਸਭ ਮੈ ਜਾਣਿਓ ਕਰਤਾ ਏਕ, ਸਾਧ ਸੰਗਤ ਮਿਲ ਬੁੱਧ ਬਿਬੇਕ। ਦਾਸ ਸਗਲ ਕਾ ਸੋਡ ਅਭਿਮਾਨ, ਨਾਨਕ ਕੋ ਗੁਰ ਦੀਨੋ ਦਾਨ। ਆਸਾ ਮਹੱਲਾ ਪੰਜਵਾਂ। ਬੁੱਧ ਪ੍ਰਗਾਸ ਭਈ ਮਤ ਪੂਰੀ, ਤਾ ਤੇ ਬਿਨਸੀ ਦੁਰਮਤ ਦੂਰੀ। ਐਸੀ ਗੁਰਮਤਿ ਪਾਈਅਲੇ, ਬੂੜਤ ਘੋਰ ਅੰਧਕੂਪ ਮੈਂ ਨਿਕਸਿਓ ਮੇਰੇ ਭਾਈ ਰੇ। ਰਹਾਉ। ਮਹਾ ਅਗਾਹ ਅਗਨ ਕਾ ਸਾਗਰ, ਗੁਰ ਬੋਹਿਥ ਤਾਰੇ ਰਤਨਾਗਰ। ਦੁੱਤਰ ਅੰਧ ਬਿਖਮ ਇਹ ਮਾਇਆ, ਗੁਰ ਪੂਰੈ ਪ੍ਰਗਟ ਮਾਰਗ ਦਿਖਾਇਆ। ਜਾਪ ਤਪ ਕਸ ਉਕਤ ਨ ਮੋਰੀ, ਗੁਰ ਨਾਨਕ ਸਰਣਾਗਤ ਤੋਰੀ। ਆਸਾ ਮਹੱਲਾ ਪੰਜਵਾਂ ਤਿਪਦੇ। ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮਹਿ ਲੈ ਜਾਤਾ। ਹਰ ਰਸ ਕੇ ਮਾਤੇ ਮਨ ਸਦਾ ਆਨੰਦ, ਆਨ ਰਸਾ ਮੈਂ ਵਿਆਪੈ ਚਿੰਦ। ਹਰ ਰਸ ਪੀਵੈ ਅਲ ਮਤ ਮਤ ਵਾਰਾ, ਆਨ ਰਸਾਂ ਸਭ ਹੋਸੇ ਰੇ। ਰਹਾਉ। ਹਰ ਰਸ ਕੀ ਕੀਮਤ ਕਹੀ ਨ ਜਾਏ, ਹਰ ਰਸ ਸਾਧੂ ਹਾਟ ਸਮਾਏ। ਲੱਖ ਕਰੋਰੀ ਮਿਲੈ ਨਾ ਕਿਹੇ, ਜਿਸੈ ਪ੍ਰਾਪਤ ਤਿਸ ਹੀ ਦੇਹ। ਨਾਨਕ ਚਾਖ ਭਏ ਬਿਸਮਾਦ, ਨਾਨਕ ਗੁਰ ਤੇ ਆਇਆ ਸਾਦ। ਈਤ ਊਤ ਕਤ ਸੋੜ ਨ ਜਾਏ, ਨਾਨਕ ਗੀਤਾ ਹਰ ਰਸ ਮਾਹੇ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਸੁੱਟ ਕੈ ਦੁਰਮਤ ਆਪਣੀ ਧਾਰੀ। ਹੋਏ ਨਿਮਾਣੀ ਸੇਵ ਕਮਾਵੈ, ਤਾਂ ਪ੍ਰੀਤਮ ਹੋਵੈ ਮਨ ਪਿਆਰੀ। ਸੁਣ ਸੁੰਦਰ ਸਾਧੂ ਬਚਨ ਉਧਾਰੀ, ਦੂਖ ਭੂਖ ਮਿਟੈ ਤੇਰੋ ਸਹਿਸਾ, ਸੁਖ ਪਾਵੈ ਤੂੰ ਸੁਖ ਮਨ ਨਾਰੀ। ਰਹਾਉ। ਚਰਨ ਪਖਾਰ ਕਰਿਓ ਗੁਰ ਸੇਵਾ, ਆਤਮ ਸੁਧ ਬਿਖ ਤਿਆਸ ਨਿਵਾਰੀ। ਦਾਸਨ ਕੀ ਹੋਈ ਦਾਸ ਦਾਸਰੀ, ਤਾਂ ਪਾਵੈ ਸੋਭਾ ਹਰ ਦੁਆਰੀ। ਇਹੀ ਆਚਾਰ ਇਹੀ ਵਿਵਹਾਰਾ, ਆਗਿਆ ਮਾਨ ਭਗਤ ਹੋਏ ਤੁਮਾਰੀ। ਜੋ ਇਹ ਮੰਤਰ ਕਮਾਵੈ ਨਾਨਕ, ਸੋ ਭਉਜਲ ਪਾਰ ਉਤਾਰੀ। ਆਸਾ ਮਹੱਲਾ ਪੰਜਵਾਂ ਦੁਪਦੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਆਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਆਸਾ ਮਹੱਲਾ ਪੰਜਵਾਂ। ਤੁਝ ਬਿਨ ਅਵਰ ਨਾਹੀ ਮੈਂ ਦੂਜਾ, ਤੂੰ ਮੇਰੇ ਮਨ ਮਾਹੀ। ਤੂੰ ਸਾਜਨ ਸੰਗੀ ਪ੍ਰਭ ਮੇਰਾ, ਕਾਹੇ ਜੀਅ ਡਰਾਹੀ।
ਤੁਮਰੀ ਓਟ ਤੁਮਾਰੀ ਆਸਾ, ਬੈਠਤ ਊਠਤ ਸੋਵਤ ਜਾਗਤ, ਬਿਸਰ ਨਾਹੀ ਤੂੰ ਸਾਸ ਗਰਾਸਾ। ਰਹਾਉ। ਰਾਖ ਰਾਖ ਸਰਣ ਪ੍ਰਭ ਆਪਣੀ, ਅਗਨ ਸਾਗਰ ਬਿਕਰਾਲਾ। ਨਾਨਕ ਕੇ ਸੁਖ ਦਾਤੇ ਸਤਿਗੁਰ, ਹਮ ਤੁਮਰੇ ਬਾਲ ਗੋਪਾਲਾ। ਆਸਾ ਮਹੱਲਾ ਪੰਜਵਾਂ। ਹਰ ਜਨ ਲੀਨੇ ਪ੍ਰਭੂ ਛਡਾਏ, ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਤਾਪ ਮੁਆ ਬਿਖ ਖਾਏ। ਰਹਾਉ। ਪਾਲਾ ਤਾਊ ਕਸੂ ਨਾ ਵਿਆਪੈ, RAM ਨਾਮ ਗੁਣ ਗਾਏ। ਡਾਕੀ ਕੋ ਚਿੱਤ ਕਸੂ ਨ ਲਾਗੈ, ਚਰਨ ਕਮਲ ਸਰਨਾਏ। ਸੰਤ ਪ੍ਰਸਾਦ ਭਏ ਕਿਰਪਾਲਾ, ਹੋਏ ਆਪ ਸਹਾਏ। ਗੁਣ ਨਿਧਾਨ ਨਿਤ ਗਾਵੈ ਨਾਨਕ, ਸਹਿਸਾ ਦੁਖ ਮਿਟਾਏ। ਆਸਾ ਮਹੱਲਾ ਪੰਜਵਾਂ। ਔਖਦ ਖਾਇਓ ਹਰ ਕੋ ਨਾਉ, ਸੁਖ ਪਾਏ ਦੁਖ ਬਿਨਸਿਆ ਥਾਉ। ਤਾਪ ਗਿਆ ਬਚਨ ਗੁਰ ਪੂਰੇ, ਆਨੰਦ ਭਇਆ ਸਭ ਮਿਟੇ ਬਸੂਰੇ। ਰਹਾਉ। ਜੀ ਜੰਤ ਸਗਲ ਸੁਖ ਪਾਇਆ, ਪਾਰ ਬ੍ਰਹਮ ਨਾਨਕ ਮਨ ਧਿਆਇਆ। ਆਸਾ ਮਹੱਲਾ ਪੰਜਵਾਂ। ਬਾਂਸਤ ਨਾਹੀ ਸੋ ਬੇਲਾ ਆਈ, ਬਿਨ ਹੁਕਮੈ ਕਿਉ ਬੁਝੈ ਬੁਝਾਈ। ਠੰਡੀ ਤਾਤੀ ਮਿੱਟੀ ਖਾਈ, ਉਹ ਨਾ ਬਾਲਾ ਬੂਢਾ ਭਾਈ। ਰਹਾਉ। ਨਾਨਕ ਦਾਸ ਸਾਧ ਸਰਣਾਈ, ਗੁਰ ਪ੍ਰਸਾਦ ਭਉ ਪਾਰ ਪਰਾਈ। ਆਸਾ ਮਹੱਲਾ ਪੰਜਵਾਂ। ਸਦਾ ਸਦਾ ਆਤਮ ਪ੍ਰਗਾਸ, ਸਾਧ ਸੰਗਤ ਹਰ ਚਰਨ ਨਿਵਾਸ। RAM ਨਾਮ ਨਿਤ ਜਪ ਮਨ ਮੇਰੇ, ਸੀਤਲ ਸਾਂਤ ਸਦਾ ਸੁਖ ਪਾਵੈ। ਕਿਲਬਿਖ ਜਾਏ ਸਭੇ ਮਨ ਤੇਰੇ। ਰਹਾਉ। ਕਹੁ ਨਾਨਕ ਜਾ ਕੇ ਪੂਰਨ ਕਰਮ, ਸਤਿਗੁਰ ਭੇਟੇ ਪੂਰਨ ਪਾਰ ਬ੍ਰਹਮ। ਦੂਜੇ ਘਰ ਕੇ ਚੌਤੀਸ। ਆਸਾ ਮਹੱਲਾ ਪੰਜਵਾਂ। ਜਾ ਕਾ ਹਰ ਸੁਆਮੀ ਪਰਭ ਬੇਲੀ, ਪੀੜ ਗਈ ਫਿਰ ਨਹੀਂ ਦਹੇਲੀ। ਰਹਾਉ। ਕਰ ਕਿਰਪਾ ਚਰਨ ਸੰਗ ਮੇਲੀ, ਸੂਖ ਸਹਿਜ ਆਨੰਦ ਸੁਹੇਲੀ। ਸਾਧ ਸੰਗ ਗੁਣ ਗਾਏ ਅਤੋਲੀ, ਹਰ ਸਿਮਰਤ ਨਾਨਕ ਭਈ ਅਮੋਲੀ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਮਾਇਆ ਮਦ ਮਤਸਰ, ਇਹ ਖੇਲਤ ਸਭ ਜੂਐ ਹਾਰੇ। ਸਤ ਸੰਤੋਖ ਦਇਆ ਧਰਮ ਸੱਚ, ਇਹ ਆਪਣੈ ਗ੍ਰਹਿ ਭੀਤਰ ਬਾਰੇ। ਜਨਮ ਮਰਨ ਚੂਕੇ ਸਭ ਭਾਰੇ। ਮਿਲਤ ਸੰਗ ਭਇਓ ਮਨ ਨਿਰਮਲ, ਗੁਰ ਪੂਰੈ ਲੈ ਖਿਨ ਮਹਿ ਤਾਰੇ। ਰਹਾਉ। ਸਭ ਕੀ ਰੇਨ ਹੋਏ ਰਹਿ ਮਨੁਆ, ਸਗਲੇ ਦੀਸੈ ਮੀਤ ਪਿਆਰੇ। ਸਭ ਮਦੇ ਰਵਿਆ ਮੇਰਾ ਠਾਕੁਰ, ਦਾਨ ਦੇਤ ਸਭ ਜੀ ਸ਼ੁਮਾਰੇ। ਏਕੋ ਏਕ ਆਪ ਇਕ ਏਕੈ, ਏਕੈ ਹੈ ਸਗਲਾ ਪਾਸਾਰੇ। ਜਪ ਜਪ ਹੋਏ ਸਗਲ ਸਾਧ ਜਨ, ਏਕ ਨਾਮ ਧਿਆਏ ਬਹੁਤ ਉਧਾਰੇ। ਗਹਿਰ ਗੰਭੀਰ ਬੇਅੰਤ ਗੁਸਾਈ, ਅੰਤ ਨਹੀਂ ਕਿਸ ਪਾਰਾਵਾਰੇ। ਤੁਮਰੀ ਕਿਰਪਾ ਤੇ ਗੁਣ ਗਾਵੈ ਨਾਨਕ, ਧਿਆਏ ਧਿਆਏ ਪ੍ਰਭ ਕੋ ਨਮਸਕਾਰੇ। ਆਸਾ ਮਹੱਲਾ ਪੰਜਵਾਂ। ਤੂੰ ਬੇਅੰਤ ਅਵਗਤ ਅਗੋਚਰ, ਇਹ ਸਭ ਤੇਰਾ ਆਕਾਰ।
ਕਿਆ ਹਮ ਜੰਤ ਕਰੈ ਚਤੁਰਾਈ, ਜਾਂ ਸਭ ਕਿਛ ਤੁਝੈ ਮਝਾਰ। ਮੇਰੇ ਸਤਿਗੁਰ ਆਪਣੇ ਬਾਲਕ ਰਾਖੋ ਲੀਲਾ ਧਾਰ। ਦੇਹੁ ਸੁਮਤਿ ਸਦਾ ਗੁਣ ਗਾਵਾਂ, ਮੇਰੇ ਠਾਕੁਰ ਅਗੰਮ ਅਪਾਰ। ਰਹਾਉ। ਜੈਸੇ ਚੰਦਨ ਜਠਰ ਮਹਿ ਪ੍ਰਾਨੀ, ਉਹ ਰਹਤਾ ਨਾਮ ਆਧਾਰ। ਅੰਧ ਕਰੈ ਸਾਸ ਸਾਸ ਸਮਾਰੈ, ਨਾ ਪੋਹੈ ਅਗਨਾਰ। ਪਰ ਧਨ ਪਰ ਦਾਰਾ ਪਰ ਨਿੰਦਾ, ਇਨ ਸਿਉ ਪ੍ਰੀਤ ਨਿਵਾਰ। ਚਰਨ ਕਮਲ ਸੇਵੀ ਹਿਰਦ ਅੰਤਰ, ਗੁਰ ਪੂਰਿਆ ਕੈ ਆਧਾਰ। ਗ੍ਰਿਹ ਮੰਦਰ ਮਹਿਲਾ ਜੋ ਦੀਸੈ, ਨਾ ਕੋਈ ਸੰਗਾਰ। ਜਬ ਲਗ ਜੀਵੈ ਕਲੀ ਕਾਲ ਮੈਂ, ਜਨ ਨਾਨਕ ਨਾਮ ਸਮਾਰ। ਆਸਾ ਘਰ ਤੀਜਾ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਜ ਮਿਲਕ ਜੋਬਨ ਗ੍ਰਹਿ ਸੋਭਾ, ਰੂਪਵੰਤ ਜੋਆਨੀ। ਬਹੁਤ ਦਰਬ ਹਸਤੀ ਅਰ ਘੋੜੇ, ਲਾਲ ਲਾਖ ਬਿਆਨੀ। ਆਗੈ ਦਰਗਾਹ ਕਾਮ ਨ ਆਵੈ, ਸੋਡ ਚਲੈ ਅਭਿਮਾਨੀ। ਕਾਹੇ ਏਕ ਖਿਨਾ ਚਿਤ ਲਾਈਐ, ਊਠਤ ਬੈਠਤ ਸੋਵਤ ਜਾਗਤ, ਸਦਾ ਸਦਾ ਹਰਿ ਧਿਆਈਐ। ਰਹਾਉ। ਮਹਾ ਬਚਿੱਤਰ ਸੁੰਦਰ ਅਖਾੜੇ, ਰਣ ਮੈਂ ਜਿਤੇ ਪਵਾੜੇ। ਹਉ ਮਾਰੋ ਹਉ ਬੰਦੋ ਸੋਢੋ, ਮੁਖ ਤੇ ਏਵ ਬਵਾੜੇ। ਆਇਆ ਹੁਕਮ ਪਾਰਬ੍ਰਹਮ ਕਾ, ਸੋਡ ਚੱਲਿਆ ਏਕ ਦਿਹਾੜੇ। ਕਰਮ ਧਰਮ ਜੁਗਤ ਬਹੁ ਕਰਤਾ, ਕਰਣਾ ਹਾਰ ਨ ਜਾਣੈ। ਉਪਦੇਸ਼ ਕਰੈ ਆਪ ਨਾ ਕਮਾਵੈ, ਤਤ ਸ਼ਬਦ ਨਾ ਪਛਾਨੈ। ਨਾਂਗਾ ਆਇਆ ਨਾਂਗੋ ਜਾਸੀ, ਜਿਉ ਹਸਤੀ ਖਾਕ ਸਾਨੈ। ਸੰਤ ਸੱਜਣ ਸੁਨੋ ਸਭ ਮੀਤਾ, ਝੂਠਾ ਇਹੋ ਪਸਾਰਾ। ਮੇਰੀ ਮੇਰੀ ਕਰ ਕਰ ਡੁੱਬੇ, ਖੱਪ ਖੱਪ ਮੋਏ ਗਵਾਰਾ। ਗੁਰ ਮਿਲ ਨਾਨਕ ਨਾਮ ਧਿਆਇਆ, ਸਾਚ ਨਾਮ ਨਿਸਤਾਰਾ। ਰਾਗ ਆਸਾ ਘਰ ਪੰਜਵਾਂ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਰਮ ਮੈਂ ਸੋਈ ਸਗਲ ਜਗਤ ਧੰਦ ਅੰਧ, ਕੋਊ ਜਾਗੈ ਹਰਿ ਜਨ। ਮਹਾ ਮੋਹਨੀ ਮਗਨ ਪ੍ਰਿਅ ਪ੍ਰੀਤ ਪ੍ਰਾਨ, ਕੋਊ ਤਿਆਗੈ ਬਿਰਲਾ। ਚਰਨ ਕਮਲ ਅਨੂਪ ਹਰਿ ਸੰਤ ਮੰਤ, ਕੋਊ ਲਾਗੈ ਸਾਧੂ। ਨਾਨਕ ਸਾਧੂ ਸੰਗ ਜਾਗੇ ਗਿਆਨ ਰੰਗ, ਬੜ ਭਾਗੇ ਕਿਰਪਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਛੇਵਾਂ ਮਹੱਲਾ ਪੰਜਵਾਂ। ਜੋ ਤੁਧ ਭਾਵੈ ਸੋ ਪਰਵਾਨਾ, ਸੂਖ ਸਹਿਜ ਮਨ ਸੋਈ। ਕਰਨ ਕਾਰਨ ਸਮਰੱਥ ਅਪਾਰਾ, ਅਵਰ ਨਹੀਂ ਰੇ ਕੋਈ। ਤੇਰੇ ਜਨ ਰਸਕ ਰਸਕ ਗੁਣ ਗਾਵੈ, ਮਸਲਤ ਮਤਾ ਸਿਆਣਪ ਜਨ ਕੀ, ਜੋ ਤੂੰ ਕਰਹਿ ਕਰਾਵੈ। ਰਹਾਉ।
ਅੰਮ੍ਰਿਤ ਨਾਮ ਤੁਮਾਰਾ ਪਿਆਰੇ, ਸਾਧ ਸੰਗ ਰਸ ਪਾਇਆ। ਤ੍ਰਿਪਤ ਅਘਾਏ ਸਹੀ ਜਨ ਪੂਰੇ, ਸੁਖ ਨਿਧਾਨ ਹਰ ਗਾਇਆ। ਜਾ ਕੋ ਟੇਕ ਤੁਮਾਰੀ ਸੁਆਮੀ, ਤਾ ਕੋ ਨਾਹੀ ਚਿੰਤਾ। ਜਾ ਕੋ ਦਇਆ ਤੁਮਾਰੀ ਹੋਈ, ਸੇ ਸਾਹ ਭਲੇ ਭਗਵੰਤਾ। ਭਰਮ ਮੋਹ ਧਰੋਹ ਸਭ ਨਿਕਸੇ, ਜਬ ਕਾ ਦਰਸ਼ਨ ਪਾਇਆ। ਵਰਤਣ ਨਾਮ ਨਾਨਕ ਸਭ ਕੀਨਾ, ਹਰ ਨਾਮੇ ਰੰਗ ਸਮਾਇਆ। ਆਸਾ ਮਹੱਲਾ ਪੰਜਵਾਂ। ਜਨਮ ਜਨਮ ਕੀ ਮਲ ਧੋਵੈ, ਪਰਾਈ ਆਪਣਾ ਕੀਤਾ ਪਾਵੈ। ਈਹਾ ਸੁਖ ਨਹੀਂ ਦਰਗਾਹ ਢੋਈ, ਜਮਪੁਰ ਜਾਏ ਪਚਾਵੈ। ਨਿੰਦਕ ਅਹਿਲਾ ਜਨਮ ਗਵਾਇਆ, ਪਹੁੰਚ ਨਾ ਸਕੈ ਕਾਹੂ ਬਾਤੈ, ਆਗੈ ਠੌਰ ਨ ਪਾਇਆ। ਰਹਾਉ। ਕਿਰਤ ਪਿਆ ਨਿੰਦਕ ਬਪੁਰੇ ਕਾ, ਕਿਆ ਹੋ ਕਰੈ ਵਿਚਾਰਾ। ਤਹਾਂ ਬਗੂਤਾ ਜਾਇ ਕੋਇ ਨ ਰਾਖੈ, ਉਹ ਕਿਸ ਪੈ ਕਰੈ ਪੁਕਾਰਾ। ਨਿੰਦਕ ਕੀ ਗਤ ਕਤਹੂ ਨਾਹੀ, ਖਸਮੈ ਏਵਾ ਭਾਣਾ। ਜੋ ਜੋ ਨਿੰਦ ਕਰੇ ਸੰਤਨ ਕੀ, ਤਿਉ ਸੰਤਨ ਸੁਖ ਮਾਨਾ। ਸੰਤਾਂ ਟੇਕ ਤੁਮਾਰੀ ਸੁਆਮੀ, ਤੂੰ ਸੰਤਨ ਕਾ ਸਹਾਈ। ਕਹੋ ਨਾਨਕ ਸੰਤ ਹਰ ਰਾਖੇ, ਨਿੰਦਕ ਦੀਏ ਰੁੜਾਈ।